ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ, ਭੈਣ ਭਰਾਵਾਂ ਨੂੰ, ਛੋਟੇ ਵੱਡੇ ਸਹਿਯੋਗੀ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਕੱਲ੍ਹ ਆਪਾਂ ਵੀਡੀਓ ਦੇ ਵਿੱਚ ਇੱਕ ਜਾਣ ਪਹਿਚਾਣ ਕਰਵਾਈ ਸੀਗੀ ਕਿ ਜਿਹੜਾ ਅਸੀਂ ਇੱਕ ਨਵਾਂ ਅਧਿਆਇ ਸ਼ੁਰੂ ਕਰਨ ਜਾ ਰਹੇ ਹਾਂ ਅੰਧ ਵਿਸ਼ਵਾਸਾਂ, ਵਹਿਮਾਂ, ਭਰਮਾਂ, ਪਖੰਡਾਂ ਦੇ ਖਿਲਾਫ। ਜਿਵੇਂ ਤਰਕਸ਼ੀਲ ਸੁਸਾਇਟੀ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਕੰਮ ਕਰ ਰਹੀ ਆ, ਲੋਕਾਂ ਨੂੰ ਜਾਗਰੂਕ ਕਰ ਰਹੀ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਤਰਕਸ਼ੀਲ ਸੁਸਾਇਟੀ ਜਿਹੜੀ ਆ ਸ੍ਰੀਲੰਕਾ ਤੋਂ ਸ਼ੁਰੂ ਕੀਤੀ ਸੀ। ਉਹਨਾਂ ਦੇ ਜਨਮਦਾਤਾ ਸੀ ਡਾਕਟਰ ਟੀ ਕਪੂਰ। ਟੀ ਕਪੂਰ ਡਾਕਟਰ ਸਾਹਿਬ ਉਹਨਾਂ ਨੇ ਜਿਹੜਾ ਵਾ ਸੁਸਾਇਟੀ ਨੂੰ ਜਿਹੜਾ ਆਪਣੇ ਪੱਧਰ ਤੇ ਚਲਾਇਆ। ਉਸ ਤੋਂ ਬਾਅਦ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਕਾਈਆਂ ਦੇ ਵਿੱਚ ਬਦਲ ਗਈਆਂ। ਅੱਜ ਉਹ ਵਿਦੇਸ਼ਾਂ ਦੇ ਵਿੱਚ ਵੀ ਤਰਕਸ਼ੀਲ ਸੁਸਾਇਟੀ ਜਿਹੜੀ ਆਪਣਾ ਕੰਮ ਕਰ ਰਹੀ ਆ, ਲੋਕਾਂ ਨੂੰ ਜਾਗਰੂਕ ਕਰ ਰਹੀ ਆ। ਹੁਣ ਤਰਕਸ਼ੀਲ ਸੁਸਾਇਟੀ ਦਾ ਕੰਮ ਲੋਕਾਂ ਨੂੰ ਜਾਗਰੂਕ ਕਰਨਾ ਹੈ, ਸਿਆਣੇ ਕਰਨਾ ਹੈ, ਉਹਨਾਂ ਦੀ ਸੋਚ ਨੂੰ ਵਿਗਿਆਨਕ ਬਣਾਉਣਾ ਹੈ, ਅੰਧ ਵਿਸ਼ਵਾਸਾਂ ਤੋਂ ਮੁਕਤ ਕਰਨਾ ਹੈ, ਪਖੰਡਾਂ ਦੇ ਵਿੱਚੋਂ ਕੱਢਣਾ ਹੈ। ਗੱਲ ਹੁਣ ਇੱਥੇ ਆਉਂਦੀ ਹੈ ਕਿ ਤਰਕਸ਼ੀਲਤਾ ਦਾ ਲੋੜ ਕਿਉਂ ਪਈ, ਤਰਕਸ਼ੀਲਤਾ ਤੋਂ ਕੀ ਭਾਵ ਹੈ? ਤਰਕਸ਼ੀਲਤਾ ਜਿਹੜੀ ਆ ਕਿ ਇੱਕ ਹਰ ਇੱਕ ਪਹਿਲੂ ਨੂੰ ਤਰਕ ਦੇ ਆਧਾਰ ਦੇ ਉੱਤੇ ਗੱਲ ਕਰਨੀ ਤੇ ਬੜੇ ਸੁਚੱਜੇ ਢੰਗ ਦੇ ਨਾਲ, ਤਰਕ ਦੇ ਨਾਲ ਗੱਲ ਕਰਕੇ ਤੇ ਜਿਹੜਾ ਤਰਕਸ਼ੀਲਤਾ ਦੀ ਗੱਲ ਹੋਣੀ ਆ। ਉਹਦੇ ਵਿੱਚ ਆ ਜਾਂਦੀ ਆ ਕਿ ਵਿਗਿਆਨਕ ਤੌਰ ਤੇ ਹਰ ਇੱਕ ਪਿੱਛੇ ਜਿਹੜੀ ਆ ਘਟਨਾ ਕੋਈ ਵਾਪਰਦੀ ਆ, ਵਿਗਿਆਨਕ ਢੰਗ ਤਰੀਕਾ ਹੁੰਦਾ ਏ, ਵਿਗਿਆਨਕ ਸੱਚਾਈ ਛੁਪੀ ਹੁੰਦੀ ਆ। ਜਿਵੇਂ ਅੱਜ ਸਾਡੇ ਸਮਾਜ ਦੇ ਅੰਦਰ ਬਾਬਾਵਾਦ, ਡੇਰਾਵਾਦ ਬੜੇ ਵੱਡੇ ਪੱਧਰ ਤੇ ਫੈਲ ਗਿਆ ਤੇ ਉਸ ਡੇਰਾਵਾਦ ਦੇ ਵਿੱਚ ਇੱਕ ਸਿਰਫ ਉਹਨਾਂ ਦਾ ਨਿੱਜੀ ਸਵਾਰਥ ਹੈ, ਮਨੋਰਥ ਹੈ, ਸਿਰਫ ਪੈਸਾ ਕਮਾਉਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਅੰਨ੍ਹੀ ਸ਼ਰਧਾ ਦੇ ਵਿੱਚ ਫਸਾਉਣਾ। ਜਿੱਥੇ ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰਾਂ ਵੱਲੋਂ ਰੋਕ ਲੱਗਣੀ ਚਾਹੀਦੀ ਸੀ, ਧਾਰਮਿਕ ਜਥੇਬੰਦੀਆਂ ਵੱਲੋਂ ਰੋਕਣਾ ਚਾਹੀਦਾ ਸੀਗਾ, ਸ਼੍ਰੋਮਣੀਆਂ ਕਮੇਟੀਆਂ ਵੱਲੋਂ ਜਿਹੜਾ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਸੀ, ਪਰ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ। ਸਿਰਫ ਤੇ ਸਿਰਫ ਉਹ ਆਪਣੇ ਤੱਕ ਹੀ ਸੀਮਿਤ ਰਹਿ ਗਿਆ। ਸਰਕਾਰਾਂ ਨੇ ਵੀ ਜਿਹੜਾ ਬਣਦਾ ਰੋਲ ਅਦਾ ਕਰਨਾ ਸੀ, ਉਹ ਨਹੀਂ ਕੀਤਾ। ਹੁਣ ਗੱਲ ਆਉਂਦੀ ਹੈ ਕਿ ਤਰਕਸ਼ੀਲ ਸੁਸਾਇਟੀ ਨੇ ਪਿਛਲੇ ਲੰਬੇ ਸਮੇਂ ਦੇ ਵਿੱਚ ਬਹੁਤ ਸਾਰੇ ਜਿਹੜੇ ਪਖੰਡੀ ਬਾਬੇ ਬਣੇ ਸੀਗੇ ਜਾਂ ਜੋਤਸ਼ੀ ਨੇ ਜਾਂ ਪੁੱਛਾਂ ਦੱਸਣ ਵਾਲੇ ਨੇ, ਜਾਦੂ ਟੋਣਿਆਂ ਦੇ ਜਿਹੜੇ ਹੱਲ ਕਰਨ ਵਾਲੇ ਨੇ, ਤੇ ਇਹਨਾਂ ਦੇ ਨਾਲ ਤਰਕਸ਼ੀਲ ਸੁਸਾਇਟੀ ਨੇ ਸਿੱਧੇ ਤੌਰ ਤੇ ਰਾਬਤਾ ਕੀਤਾ, ਉਹਨਾਂ ਨੂੰ ਚੈਲੰਜ ਕੀਤਾ। ਚੈਲੰਜ ਉਦੋਂ ਕੀਤਾ ਜਦੋਂ ਪੀੜਤ ਲੋਕ ਤਰਕਸ਼ੀਲ ਸੁਸਾਇਟੀ ਤੱਕ ਪਹੁੰਚ ਕਰਦੇ ਰਹੇ। ਤੇ ਸਾਡੀ ਇੱਕ ਟੀਮ ਸੀ ਮਹਿਤਾ ਚੌਂਕ, ਜਿਹੜੀ ਤਰਕਸ਼ੀਲ ਸੁਸਾਇਟੀ ਨੇ ਜਿੱਥੇ ਪੰਜਾਬ ਤੋਂ ਬਾਹਰ ਸੂਬਿਆਂ ਦੇ ਵਿੱਚ ਵੀ ਆਪਣਾ ਵਧੀਆ ਹੋਲਡ ਬਣਾਇਆ, ਲੋਕਾਂ ਨੂੰ ਜਾਗਰੂਕ ਕੀਤਾ ਏ। ਹੁਣ ਗੱਲ ਆਉਂਦੀ ਆ ਕਿ ਮਹਿਤਾ ਚੌਂਕ ਦੇ ਵਿੱਚ ਇਕਾਈ ਕਦੋਂ ਬਣੀ, ਤਰਕਸ਼ੀਲਤਾ ਜਿਹੜੀ ਇੱਥੇ ਕਿਵੇਂ ਆਈ, ਤਰਕਸ਼ੀਲਤਾ ਦਾ ਮਹਿਤਾ ਚੌਂਕ ਏਰੀਆ ਦੇ ਵਿੱਚ ਫੈਲਾਅ ਕਿਵੇਂ ਕੀਤਾ। ਇੱਕ ਪੰਜਾਬ ਲੈਵਲ ਦੇ ਉੱਤੇ ਤੇ ਵਿਦੇਸ਼ਾਂ ਤੱਕ ਧੁੰਮਾਂ ਪਾਉਣ ਵਾਲੀ ਤਰਕਸ਼ੀਲ ਸੁਸਾਇਟੀ ਦੀ ਸ਼ੁਰੂਆਤ ਕੀਤੀ ਸੀ ਇੱਥੇ ਸਾਡੇ ਸਦੀਵੀ ਵਿਛੋੜਾ ਦੇ ਚੁੱਕੇ ਸੰਜੀਵ ਕੁਮਾਰ ਬੱਬੂ ਜੀ ਤੇ ਸਾਡੇ ਸਾਥੀ ਵਿਦੇਸ਼ ਜਾ ਚੁੱਕੇ ਨੇ ਜਤਿੰਦਰ ਮਹਿਤਾ।
ਤੇ ਉਹਨਾਂ ਤੋਂ ਇਲਾਵਾ ਸਾਡੀ ਅ, ਜਿਹੜੀ ਟੀਮ ਸੀ, ਜਿਵੇਂ ਮੰਗਲ ਸਿੰਘ ਟਕਾਪੁਰ, ਜੱਗੀ ਅ, ਟਕਾਪੁਰ ਤੋਂ ਹਰਪਾਲ ਸਿੰਘ, ਫਿਰ ਮਲਕੀਤ ਸਿੰਘ ਹੀ ਸੀਗਾ, ਅ, ਗੁਰਮੀਤ ਸਿੰਘ ਪੱਟੂ ਸੀਗਾ ਤੇ ਉਹਨਾਂ ਤੋਂ ਇਲਾਵਾ ਮਨਜਿੰਦਰ ਸਿੰਘ ਸੈਦੂਕੇ ਸੀਗਾ। ਸਾਡੀ ਟੀਮ ਦੇ ਵਿੱਚ ਇਹ ਤੋਂ ਇਲਾਵਾ ਮਹਿਤਾ ਚੌਂਕ ਏਰੀਏ ਦੇ ਕਾਫੀ ਅ, ਅ, ਬੁੱਧੀਜੀਵੀ ਸਾਡੇ ਨਾਲ ਜੁੜੇ ਸੀਗੇ ਤੇ ਉਹਨਾਂ ਦੀ ਇੱਕ ਵੱਡੀ ਟੀਮ ਨੇ ਜਿਹੜਾ ਇੱਕ ਉਪਰਾਲਾ ਕੀਤਾ ਲੋਕਾਂ ਨੂੰ ਜਾਗਰੂਕ ਕਰਨ ਦਾ। ਤੇ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਦਹਾਕੇ ਦੇ ਵਿੱਚ ਮਹਿਤਾ ਚੌਂਕ ਦਾਣਾ ਮੰਡੀ ਦੇ ਵਿੱਚ ਇੱਕ ਵਿਸ਼ਾਲ ਅ, ਨਾਟਕ ਅ, ਮੇਲਾ ਕਰਵਾਇਆ ਗਿਆ, ਜਿਸ ਵਿੱਚ ਅ, ਦੇਵਪੁਰਸ਼ ਹਾਰ ਗਏ ਤੇ ਮਿੱਟੀ ਰੁਦਨ ਕਰੇ, ਭੂਤਾਂ ਪ੍ਰੇਤਾਂ ਨਾਲ ਯੁੱਧ ਕਿਵੇਂ, ਅਖੌਤੀ ਬਾਬੇ, ਅਜਿਹੇ ਨਾਟਕਾਂ ਦਾ ਜਿਹੜਾ ਉੱਥੇ ਮੰਥਨ ਕੀਤਾ ਗਿਆ, ਕੋਰੀਓਗ੍ਰਾਫੀਆਂ ਕੀਤੀਆਂ ਗਈਆਂ। ਉਹਨਾਂ ਦਿਨਾਂ ਦੇ ਵਿੱਚ ਅ, ਜਿਹੜਾ ਗੁਰਪ੍ਰੀਤ ਸਿੰਘ ਘੁੱਗੀ ਜੀ ਅ, ਵੀ ਉੱਥੇ ਪਹੁੰਚੇ ਸੀ, ਨਾਟਕ ਟੀਮ ਜਿਹੜੀ ਪਹੁੰਚੀ ਸੀਗੀ ਤੇ ਜਿਹੜਾ ਨਾਟਕਾਂ ਦਾ ਮੰਚਨ ਹੋਇਆ। ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਇਕਾਈਆਂ ਬਣਨੀਆਂ ਸ਼ੁਰੂ ਹੋਈਆਂ ਤੇ ਲੋਕਾਂ ਨੂੰ ਜਦੋਂ ਜਾਗਰੂਕ ਕੀਤਾ ਕਿ ਇਹ ਜਿਹੜੀਆਂ ਘਟਨਾਵਾਂ, ਅ, ਮੈਂ ਦੁਬਾਰਾ ਰਿਪੀਟ ਕਰ ਦਿੰਦਾ ਕਿ ਘਰਾਂ ਦੇ ਵਿੱਚ ਆਮ ਘਟਨਾਵਾਂ ਵਾਪਰਦੀਆਂ ਸੀ, ਖੂਨ ਦੇ ਛਿੱਟੇ ਪੈਣੇ, ਕੱਪੜਿਆਂ ਨੂੰ ਅੱਗ ਲੱਗਣੀ, ਰੋੜੇ ਵੱਜਣੇ, ਵਾਲ ਕੱਟੇ ਜਾਣੇ, ਦੰਦਲਾਂ ਦੌਰੇ ਪੈਣੇ ਆਦਿ ਜਿਹੜੀਆਂ ਘਟਨਾਵਾਂ ਵਾਪਰਦੀਆਂ, ਜਿਨ੍ਹਾਂ ਨੂੰ ਲੈ ਕੇ ਲੋਕ ਮਜਬੂਰਨ ਤੌਰ ਤੇ ਪਖੰਡੀ ਬਾਬਿਆਂ ਦੇ ਕੋਲ, ਜੋਤਸ਼ੀਆਂ ਦੇ ਕੋਲ, ਪੁੱਛਾਂ ਦੱਸਣ ਵਾਲਿਆਂ ਦੇ ਕੋਲ, ਹਥੌਲੇ ਕਰਨ ਵਾਲਿਆਂ ਦੇ ਕੋਲ, ਭਾਵ ਫਾਂਡੇ ਕਰਨ ਵਾਲਿਆਂ ਦੇ ਕੋਲ ਲੈ ਕੇ ਜਾਣਾ ਲੋਕਾਂ ਨੇ। ਤੇ ਉਹਨਾਂ ਮਸਲਿਆਂ ਦਾ ਹੱਲ ਜਦੋਂ ਨਾ ਹੋਣਾ ਤੇ ਫਿਰ ਅਖੀਰ ਖੋਜ ਹੋਣੀ ਤਰਕਸ਼ੀਲ ਸੁਸਾਇਟੀ ਦੀ ਕਿ ਉਹਨਾਂ ਨੂੰ ਵੀ ਮਿਲ ਕੇ ਦੇਖਿਆ ਜਾਵੇ। ਫਿਰ ਤਰਕਸ਼ੀਲ ਸੁਸਾਇਟੀ ਨੇ, ਸਾਡੀ ਟੀਮ ਨੇ ਉਹਨਾਂ ਅ, ਪੀੜਤ ਪਰਿਵਾਰਾਂ ਦੇ ਨਾਲ ਡਿਸਕਸ ਕਰਨੀ, ਗੱਲਬਾਤ ਕਰਨੀ, ਉਹਨਾਂ ਦੇ ਹਾਲਾਤਾਂ ਅ, ਤੋਂ ਜਿਹੜਾ ਸਾਰਾ ਪੁੱਛਣਾ ਵੀ ਕੀ ਘਟਨਾ ਵਾਪਰਦੀ, ਕਿਵੇਂ ਵਾਪਰੀ, ਤੇ ਫਿਰ ਉਸ ਚੀਜ਼ ਨੂੰ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਮਸਲੇ ਨੂੰ ਹੱਲ ਕਰਨਾ ਜਿਹੜੀ ਵੀ ਘਟਨਾ ਵਾਪਰਦੀ ਸੀ। ਤੇ ਫਿਰ ਉਹ ਜਿਹੜਾ ਬਾਬਾ ਜਾਂ ਜੋਤਸ਼ੀ ਜਾਂ ਸੰਬੰਧਿਤ ਕੋਈ ਸੌਰੀਆ ਜਾਂ ਫਾਂਡਿਆਂ ਵਾਲਾ ਸੀ, ਉਹਨੂੰ ਜਾ ਕੇ ਤਰਕਸ਼ੀਲ ਸੁਸਾਇਟੀ ਨੇ ਸਿੱਧੇ ਤੌਰ ਤੇ ਚੈਲੰਜ ਕੀਤਾ ਤੇ ਕਰਦੇ ਰਹੇ ਤੇ ਅੱਜ ਵੀ ਕਰ ਰਹੇ ਨੇ। ਹੁਣ ਤਰਕਸ਼ੀਲ ਸੁਸਾਇਟੀ ਨੇ ਜਿਹੜਾ ਆਪਣਾ ਢੰਗ ਤਰੀਕਾ ਬਦਲੀ ਕੀਤਾ ਹੈ ਕਿ ਸਕੂਲਾਂ ਦੇ ਵਿੱਚ ਪਰਖ ਪ੍ਰੀਖਿਆ ਅ, ਜਿਹੜੀ ਆ ਅ, ਕਰਵਾਈ ਜਾ ਰਹੀ ਆ, ਇਮਤਿਹਾਨ ਲੈ ਰਹੇ ਜਾ ਰਹੇ ਬੱਚਿਆਂ ਨੂੰ। ਉਹ ਜਿਵੇਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਕਿ ਜਿਹੜਾ ਸਾਡਾ ਹੁਣ ਤੱਕ ਦਾ ਤੀਹ ਬੱਤੀ ਸਾਲ ਦਾ ਤਜਰਬਾ ਏ, ਸਾਡੀ ਟੀਮ ਦਾ ਤਜਰਬਾ ਏ, ਉਹਨੂੰ ਹੁਣ ਲੜੀ ਵਾਈਜ਼ ਜਿਹੜਾ ਵਾ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ ਤੇ ਇੱਕ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਗੱਲਬਾਤ ਕਰਕੇ ਦੱਸਾਂਗੇ ਕਿ ਕਿੱਥੇ ਕਿੱਥੇ ਕਿਵੇਂ ਕਿਵੇਂ ਕੇਸ ਹੱਲ ਕੀਤੇ ਤੇ ਕਿਹੜਿਆਂ ਮਸ਼ਹੂਰ ਬਾਬਿਆਂ ਨਾਲ ਵੀ ਅ, ਜਿਹੜਾ ਵਾਰਤਾਲਾਪ ਕੀਤੀ, ਉਹਨਾਂ ਨੂੰ ਚੈਲੰਜ ਕੀਤਾ ਤੇ ਕਿਵੇਂ ਸਾਡਾ ਉਹ ਚੈਲੰਜ ਕਬੂਲ ਨਹੀਂ ਕਰ ਸਕੇ ਤੇ ਉਹ ਜਿਹੜੀ ਪੰਜ ਲੱਖ ਦਾ ਇਨਾਮ ਤਰਕਸ਼ੀਲ ਸੁਸਾਇਟੀ ਵੱਲੋਂ ਰੱਖਿਆ ਗਿਆ, ਉਹ ਨਹੀਂ ਜਿੱਤ ਸਕੇ। ਤੇ ਸਾਥੀਓ, ਜੇ ਅੱਜ ਤੱਕ ਤਰਕਸ਼ੀਲ ਸੁਸਾਇਟੀ ਦਾ ਰੱਖਿਆ ਹੋਇਆ ਇਨਾਮ ਕੋਈ ਵੀ ਬਾਬਾ, ਸਾਧ, ਪਖੰਡੀ ਨਹੀਂ ਜਿੱਤ ਸਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਹੀਂ ਜਿੱਤ ਸਕਦਾ। ਤੇ ਇੱਥੋਂ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਸਿਰਫ ਪੰਜ ਲੱਖ ਦਾ ਇਨਾਮ ਤਰਕਸ਼ੀਲ ਸੁਸਾਇਟੀ ਪੰਜਾਬ ਦਾ ਨਹੀਂ ਰਹਿ ਗਿਆ, ਸਗੋਂ ਹੁਣ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਸੁਸਾਇਟੀਆਂ ਬਣੀਆਂ ਨੇ, ਉਹਨਾਂ ਵੱਲੋਂ ਵੀ ਲੱਖਾਂ ਡਾਲਰਾਂ ਦਾ ਇਨਾਮ ਰੱਖਿਆ ਗਿਆ, ਜੋ ਹੁਣ ਮਿਲੀਅਨਾਂ ਦੇ ਵਿੱਚ ਪਹੁੰਚ ਗਿਆ ਹੈ।
ਤੇ ਅੱਜ ਵੀ ਚੁਣੌਤੀ ਹੈ ਵੀ ਜੇ ਕੋਈ ਬਾਬਾ ਆਪਣੀ ਸ਼ਕਤੀ, ਕਾਲਾ ਇਲਮ, ਜਾਦੂ ਟੂਣਾ, ਮੰਤਰ ਕਰਕੇ ਵਿਖਾਉਂਦਾ ਤੇ ਤਰਕਸ਼ੀਲ ਸੁਸਾਇਟੀ ਨੂੰ ਖੁੱਲ੍ਹਾ ਚੈਲੰਜ ਕਰਦੀ ਆ, ਚੁਣੌਤੀ ਦਿੰਦੀ ਆ। ਤੇ ਅਸੀਂ ਜਿਵੇਂ ਚੁਣੌਤੀਆਂ ਦਿੱਤੀਆਂ ਸੀਗੀਆਂ ਕਿ ਉਹਨਾਂ ਨੂੰ ਤੁਹਾਡੇ ਨਾਲ ਜਿਹੜਾ ਰੂਬਰੂ ਹੋਵਾਂਗੇ, ਸਾਂਝੀਆਂ ਕਰਾਂਗੇ ਕਿ ਜਿਹੜੀਆਂ ਘਟਨਾਵਾਂ ਨੂੰ ਕਿਵੇਂ ਹੀ ਹੱਲ ਕੀਤਾ ਤੇ ਕਿਵੇਂ ਬਾਬਿਆਂ ਦੇ ਨਾਲ ਜਿਹੜੇ ਵਾਰਤਾਲਾਪ ਹੋਏ ਤੇ ਕਿਵੇਂ ਉਹਨਾਂ ਨੂੰ ਚੈਲੰਜ ਕੀਤਾ ਤੇ ਕਿਵੇਂ ਉਹਨਾਂ ਦੇ ਜਿਹੜਾ ਵਾ ਡੰਡੀ ਡੋਰੀ ਵਿੱਚ ਚੁਕਾਇਆ। ਤੇ ਸੋ ਅਸੀਂ ਸਾਡਾ ਮਕਸਦ ਕਿਸੇ ਦੀਆਂ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ, ਠੋਕਰ ਮਾਰਨਾ ਨਹੀਂ, ਤੇ ਅਜਿਹਾ ਕੋਈ ਵੀ ਅਸੀਂ ਤੁਹਾਡੇ ਨਾਲ ਕੋਈ ਏਜੰਡਾ ਨਹੀਂ ਸਾਂਝਾ ਕਰਨਾ ਚਾਹੁੰਦੇ ਜਿਹੜੀਆਂ ਤੁਹਾਡੀਆਂ ਭਾਵਨਾ ਨੂੰ ਸੱਟ ਵੱਜੇ। ਹਾਂ, ਜਿੱਥੇ ਪਖੰਡਵਾਦ ਤੇ ਡੇਰਾਵਾਦ ਦੀ ਗੱਲ ਚੱਲਦੀ ਆ, ਉਹਨੂੰ ਖੁੱਲ੍ਹ ਦਿਲੀ ਦੇ ਨਾਲ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਾਂਗੇ ਕਿ ਅਸੀਂ ਕਿਸ ਤਰ੍ਹਾਂ ਚੁਣੌਤੀ ਦਿੰਦੇ ਰਹੇ ਤੇ ਲੋਕਾਂ ਦਾ ਸਾਨੂੰ ਕੀ ਸਾਥ ਮਿਲਦਾ ਰਿਹਾ ਹੈ। ਤਦ ਤੱਕ ਸਾਥੀਓ, ਧੰਨਵਾਦ।